ਬਹੁਤ ਵੱਡੀ ਖਬਰ ਆ ਪਹਿਲਾਂ ਤਾਂ ਐ ਤੇ ਫੇਰ ਐ ਇਹ ਕੌਣ ਕਰਦਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇਸ ਗੱਲ ਦਾ ਪੂਰੀ ਤਰ੍ਹਾਂ ਜਾਨੀ ਨਿਰਪੱਖ ਜਵਾਬ ਦੇ ਦਿੱਤਾ ਦੋ ਕਿਸੇ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਮੈਂ ਬਿਕਰਮ ਸਿੰਘ ਮਜੀਠੀਆ ਨਾਬਾਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਮੋੜ ਤੋਂ ਫੇਰ ਇੱਕ ਵੱਡੀ ਕਾਰਵਾਈ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਯਾਨੀ ਪੰਜਾਬ ਦੀ ਪੁਲਿਸ ਨੂੰ ਵਿਜੀਲੈਂਸ ਬਿਊਰੋ ਨੂੰ ਵੱਡੇ ਵੱਡੇ ਅਫਸਰਾਂ ਨੂੰ ਕਿਵੇਂ ਧਮਕਾ ਰਹੇ ਸੀ ਤੇ ਬੜਾ ਹੀ ਮਜ਼ੇਦਾਰ ਕਿੱਸਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਕਿਉਂਕਿ ਬਕਰਮ ਸਿੰਘ ਮਜੀਠੀਆ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕੁਝ ਕਹਿ ਰਹੇ ਸੀ ਔਰ ਅੱਗੋਂ ਪੰਜਾਬ ਦਾ ਮੁੱਖ ਮੰਤਰੀ ਕੀ ਜਵਾਬ ਦਿੰਦਾ ਪਹਿਲਾਂ ਤੁਹਾਨੂੰ ਇੱਕ ਬੜਾ ਹੀ ਅੱਜ ਮਜ਼ੇਦਾਰ ਕਿੱਸਾ ਸੁਣਾਉਣ ਜਾ ਰਹੇ ਹਾਂ ਭਾਵੇਂ ਪੰਜਾਬ ਦੇ ਲੋਕਾਂ ਨੇ ਉਹ ਵੀਡੀਓ ਸੁਣੀ ਹੋਵੇ ਕਿ ਮੁੱਖ ਮੰਤਰੀ ਨੇ ਇਹਦਾ ਜਵਾਬ ਕੀ ਦਿੱਤਾ ਸੀ ਪਰ ਅੱਜ ਜਿਹੜੇ ਦੋ ਕਿੱਸੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਨਾ ਬੜੇ ਹੀ ਅਨੋਖੇ ਤੇ ਬੜੇ ਹੀ ਅਹਿਮ ਨੇ ਕਿਉਂਕਿ ਪੰਜਾਬ ਦੇ ਲੋਕ ਵਿਕਰਮ ਸਿੰਘ ਮਜੀਠੀਏ ਦੀ ਹਰ ਇੱਕ ਖਬਰ ਨੂੰ ਸੁਣਨਾ ਚਾਹੁੰਦੇ ਨੇ ਪਰ ਅਸੀਂ ਵੀ ਤੁਹਾਡੇ ਸਾਹਮਣੇ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਹਿਾਂਗੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਫੇਰ ਤੋਂ ਸ਼ਰਬਾਉਣ ਦੀ ਕਬੱਡੀ ਤਿਆਰੀ ਦੇ ਵਿੱਚ ਜਿੰਨੇ ਵੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਜਾਂ ਕਾਲੀਦਾਲ ਬਾਦਲ ਬਹੁਤ ਸਾਰੇ ਕਹਿੰਦੇ ਜੀ ਕਰੋੜਾਂ ਦੀ ਫੀਸ ਦੇ ਕੇ ਸ਼ੰਕਰ 헤ਗੜੇ ਵਰਗੇ ਬੰਗਲੌਰ ਤੋਂ ਬੁਲਾਏ ਗਏ ਵਕੀਲ ਉਹ ਵੀ ਇਸ ਕੇਸ ਦੇ ਵਿੱਚ ਸ਼ਾਮਲ ਨੇ ਤਾਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਾਬਾਹ ਦੀ ਜੇਲ੍ਹ ਦੇ ਵਿੱਚੋਂ ਜਲਦ ਕਰਵਾਇਆ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਫੇਰ ਤੋਂ ਉਹੀ ਰਚਨ ਕਰਨੇ ਆ ਜਿਹੜੇ ਪਹਿਲਾਂ ਕਰਦਾ ਸੀ ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਦਾ ਜਵਾਬ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਇੱਕ ਬੜੀ ਹੀ ਮਜ਼ੇਦਾਰ ਵੀਡੀਓ ਹੈ ਜਿਹੜੀ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿਉਂਕਿ ਬਕਰਮ ਸਿੰਘ ਮਜੀਠੀਏ ਨੇ ਮੁੱਛਾ ਚੜਾਉਂਦੇ ਹੋਏ ਇਹ ਗੱਲ ਕਹੀ ਸੀ ਕਹਦਾ ਮੈਂ ਭਗਵੰਤ ਮਾਨ ਦੀਆਂ ਚੀਕਾ ਖੜਾ ਦੂੰਗਾ ਪਰ ਹੁਣ ਚੀਕਾਂ ਕਿਧੀਆਂ ਨਿਕਲ ਰਹੀਆਂ ਨੇ ਮਾਮਲਾ ਕੀ ਹੋ ਗਿਆ ਉਹ ਅੱਗੇ ਦੱਸਾਂਗੇ ਪਹਿਲਾਂ ਮੁੱਖ ਮੰਤਰੀ ਤੋਂ ਹੀ ਸੁਣ ਲਓ ਉਸ ਤੋਂ ਬਾਅਦ ਇਕ ਐਸੀ ਵੀਡੀਓ ਕਿਉਂਕਿ ਪੰਜਾਬ ਦੇ ਅੰਦਰ ਤਾਂ ਇਹੀ ਕਿਹਾ ਜਾ ਰਿਹਾ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਮਾਮਲੇ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕੇਸ ਪਿਆ ਪਰ ਇੱਥੇ ਮਾਮਲਾ ਉਲਟਾ ਹੈ ਯਾਨੀ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕੇਸ ਚਿੱਟੇ ਦਾ ਹੀ ਹੈ ਇਹ ਕਿਵੇਂ ਆ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਾਂਗੇ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਿਹਾ ਆ ਸੁਣ ਲਓ ਜਰਾ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਐ ਮੁੱਛਾਂ ਨਹੀਂ ਚਲਦੀਆਂ ਵੀਤੋਆਂ ਚੀਕਾਂ ਕਾਂਕੜਾ ਦਾਂਗੇ ਫਲਾਨਾ ਕਰਦਾਂ ਵਾਹਿਗੁਰੂ ਪ੍ਰਮਾਤਮਾ ਬੜੇ ਬੜੇ ਐ ਚੀਕਾਂ ਲੇਤੇ ਆਪਦੀਆਂ ਚੀਕਾਂ ਕਿਣੀਆਂ ਨਹੀਂ ਜਾਂਦੀਆਂ ਨੂੰ ਮੈਂ ਕਿਹ ਠੀਕਸ ਵਲਾਂ ਤਾਂ ਸੁਣ ਲਓ ਪੰਜਾਬ ਵਾਲੇ ਇਸ ਗੱਲ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਨੇ ਉਸੇ ਦਿਨ ਦੇ ਦਿੱਤਾ ਸੀ ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹਰ ਸਿਮਰਤ कौर ਬਾਦਲ ਨੂੰ ਕੀ ਕਹਿ ਰਿਹਾ ਇਹ ਵੀ ਸੁਣ ਲਓ ਕਿਉਂ ਕੋਕਲ ਨੇ ਸਫਾਈ ਦਿੱਤੀ ਸੀ ਕਿ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਵੀ ਨਹੀਂ ਹੈ ਉਹਨੂੰ ਨਜਾਇਜ਼ ਬੰਦ ਕੀਤਾ ਗਿਆ ਪਰ ਇਥੇ ਪੰਜਾਬ ਦੇ ਵਿੱਚ ਵੀ ਇਹੀ ਗੱਲ ਚਰਚਾ ਦੇ ਵਿੱਚ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਯਾਨੀ ਅੰਦਨ ਤੋਂ ਵੱਧ ਜ਼ਿਆਦਾ ਕਮਾਈ ਦਾ ਹੋਣਾ ਐਸ ਮਾਮਲੇ ਦੇ ਵਿੱਚ ਉਹ ਨਾਬਾਦੀ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਦਾ ਕੁਝ ਹੋਰ ਹੀ ਕਹਿ ਰਿਹਾ ਇਹ ਵੀ ਸੁਣ ਲਓ ਕਿਉਂਕਿ ਬੜੀ ਮਜ਼ੇਦਾਰ ਗੱਲ ਹੈ ਤੁਹਾਨੂੰ ਵੀ ਹੈਰਾਨੀ ਹੋਣੀ ਹੈ ਕਿ ਮਾਮਲਾ ਕਿਵੇਂ ਉਲਟ ਗਿਆ ਸੁਣੋ ਕੋਹਰ ਸਿਮਰਤ ਕੋਰ ਬੀਬਾ ਜੀ ਉਹ ਵੀ ਫਿਰ ਜਿੱਥੇ ਪਿੰਡਾਂ ਚ ਪੰਜਾਬੀ ਆਉਂਦੀ ਨੇ ਉਹਨੂੰ ਵੀ ਪੰਜਾਬੀ ਦਾਕਰ ਦੋਨੇ ਜਿਹਾਂ ਉਹਨੇ ਆਉਂਦੀ ਉਹ ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਪੰਜਾਬ ਚ ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿਨੀ ਹੈ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ ਹੋਰ ਇੱਕ ਲਿਸ਼ੇੜੀ ਜਾਂਦਾ ਦੂਜੇ ਕੋਲ ਕਹਿੰਦਾ ਮੈਂ ਮਜੀਠੀਆ ਹੈਗਾ ਥੋੜਾ ਜਿਹਾ ਉਹ ਕਹਿੰਦਾ ਨਾ ਬਾਈ ਮੇਰੇ ਕੋਲ ਤਾਂ 2 ਗ੍ਰਾਮ ਆਪਣੇ ਚੁੱਕੇ ਆਖਿ ਤੋਰ ਪ੍ਰਬੰਧ ਕਰ ਲੈ ਮਜੀਠੀਆ ਕਹਿੰਦੇ ਉਸਕੇ ਤੇ ਮਜੀਠੀਆ ਪੂਰੀ ਮਜੀਠੀਆ ਟੀਕਾ ਉਹ ਵੀ ਸ਼ਰਮ ਨੇ ਆਉਂਦੀ ਬੋਲਣ ਵੇਲੇ ਨਾ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਐ ਦੱਸੋ ਇਹਨਾਂ ਨੇ ਕੀ ਕਰੀਏ ਦੱਸ ਸੁਣ ਲਿਆ ਪੰਜਾਬ ਵਾਲਿਓ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਸੀ ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ ਦਾ ਨਾਮ ਮਜੀਠੀਆ ਪੁੜੀ ਮਜੀਠੀਆ ਟੀਕਾ ਮਜੀਠੀਆ ਚਿੱਟਾ ਇਹ ਪੰਜਾਬ ਦੇ ਲੋਕ ਯਾਨੀ ਉਹ ਲੋਕ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਜਾਂ ਵਪਾਰ ਕਰਦੇ ਆ ਜਾਂ ਪੀਂਦੇ ਆ ਤਾਂ ਪੰਜਾਬ ਦੇ ਅੰਦਰ ਆਖਾਲੀ ਦਲ ਦੁਆਰਾ ਬਹੁਤ ਜ਼ਿਆਦਾ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ ਬਿਕਰਮ ਸਿੰਘ ਮਜੀਠੀਏ ਦੀ ਭੈਣ ਹਰਸਿਮਰਤ ਕੌਰ ਬਾਦਲ ਨੇ ਕਈ ਵਾਰ ਇਹ ਸਪਸ਼ਟ ਕਰ ਦਿੱਤਾ ਕਿ ਸਾਡੇ ਰਾਜ ਦੇ ਅੰਦਰ ਵੀ ਚਿੱਟਾ ਵਿਕਦਾ ਸੀ ਕਿਉਂਕਿ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਨਾ ਕਹਿੰਦੀ ਚਿੱਟਾ ਪੰਜਾਬ ਦੇ ਅੰਦਰ ਜਨਾਜਾ ਸਾਡੇ ਰਾਜ ਦੇ ਵਿੱਚੋਂ ਨਾ ਨਹੀਂ ਹੈ ਯਾਨੀ ਹੈ ਜ਼ਰੂਰ ਸੀ ਕਹਿੰਦੀ ਪਰ ਇੰਨੇ ਡਰੋਨ ਨਹੀਂ ਆਉਂਦੇ ਸੀ ਇਹਦਾ ਮਤਲਬ ਹੈ ਆਕਾਲੀ ਦਲ ਖੁਦ ਵਿਕਵਾਉਂਦਾ ਸੀ ਕਿਉਂਕਿ ਪਾਕਿਸਤਾਨ ਦੇ ਬਾਰਡਰਾਂ ਤੋਂ ਜਦੋਂ ਚੁਟਕਾ ਟੱਪਦਾ ਨਾ ਉੱਥੇ ਸਾਦੇ ਹੀ ਪ੍ਰਸ਼ਾਸਨ ਦੀ ਚੱਪੇ-ਚੱਪੇ ਤੇ ਪਹਿਲੀ ਨਜ਼ਰ ਹੁੰਦੀ ਹੈ ਤਾਂ ਹੁਕਮ ਕੀਤੇ ਜਾਰੀ ਹੁੰਦੇ ਸਰਕਾਰਾਂ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੋਵੇ ਹੁਣ ਚੁਟੇ ਦੇ ਮਾਮਲੇ ਕਿਉਂ ਨਹੀਂ ਸਾਹਮਣੇ ਆ ਰਹੇ ਜੀ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੇहद ਜ਼ਿਆਦਾ ਪੰਜਾਬ ਦੇ ਅੰਦਰ ਰੋਕ ਲਾਈ ਆ ਇਹ ਗੱਲ ਮੰਨਣੀ ਪੈਣੀ ਆ ਕਿਉਂਕਿ ਪਹਿਲਾਂ ਇੱਕ ਪਿੰਡ ਦੇ ਵਿੱਚੋਂ ਤਿੰਨ-ਤਿੰਨ ਲਾਸ਼ਾਂ ਹਰ ਰੋਜ਼ ਦੀਆਂ ਉੱਠਦੀਆਂ ਸੀ ਇਹ ਚੁੱਟੇ ਦੇ ਰਿਕਾਰਡ ਨੇ ਅੱਜ ਦੀ ਘੜੀ ਦੇ ਵਿੱਚ ਚੁੱਟੇ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਰੋਕ ਲੱਗੀ ਆ ਜੇਕਰ ਕੋਈ ਇਸ ਗੱਲ ਨੂੰ ਨਕਾਰਦਾ ਤਾਂ ਦੇਖੋ ਇਹ ਪੰਜਾਬ ਦੇ ਅੰਦਰ ਵੈਸੀ ਤੁਹਾਨੂੰ ਪਤਾ ਪਹਿਲਾਂ ਘਰ ਘਰ ਦੇ ਵਿੱਚ ਔਰ ਦੁਕਾਨਾਂ ਦੇ ਵਿੱਚ ਆਮ ਯਾਨੀ ਚਿੱਟਾ ਵਿਕਦਾ ਸੀ ਔਰ ਹੁਣ ਮੁੱਖ ਮੰਤਰੀ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਰੋਕ ਲਾ ਦਿੱਤੀ ਐਸੇ ਕਰਕੇ ਤਾਂ ਪੰਜਾਬ ਦੀ ਸਰਕਾਰ ਫੇਰ ਤੋਂ ਮਜ਼ਬੂਤ ਹੋ ਰਹੀ ਹੈ ਅਕਾਲੀ ਦਲ ਨੂੰ ਸਿਰਫ ਇਸੇ ਛਿੱਟੇ ਕਰਕੇ ਨਕਾਰਿਆ ਗਿਆ ਕਿਉਂਕਿ ਇਹ ਚਲਾਇਆ ਕੀ ਨੇ ਸੀ ਬਿਕਰਮ ਸਿੰਘ ਮਜੀਠੀਏ ਨੇ ਐਸੀ ਚੈਨ ਬਣਾ ਦਿੱਤੀ ਸੀ ਪੰਜਾਬ ਦੇ ਅੰਦਰ ਜਿਹੜੀ ਟੁੱਟਣ ਦਾ ਨਾਮ ਨਹੀਂ ਲੈਂਦੀ ਸੀ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਅੰਦਰ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਬਹੁਤ ਵੱਡਾ ਇੱਕ ਜਿਹੜਾ ਕਿ ਐਕਸ਼ਨ ਕਰ ਦਿੱਤਾ ਤਾਂ ਉਦੋਂ ਦਾ ਹੀ ਆਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਐਸੇ ਕਰਕੇ ਤਾਂ ਮੁੱਖ ਮੰਤਰੀ ਨੂੰ ਰੋਂਦੇ ਨੇ ਉਹ ਕਹਿੰਦੇ ਜੀ ਮੁੱਖ ਮੰਤਰੀ ਦਾ ਮਾੜਾ ਇਹ ਟਰਾਲੀ ਚੋਰ ਸਰਕਾਰ ਕੁਝ ਪੱਤਰਕਾਰ ਛੱਡ ਰੱਖੇ ਨੇ ਜਿਹੜੇ ਹਰ ਵੇਲੇ ਬਾਦਲਾਂ ਦੀ ਪ੍ਰਸ਼ੰਸਾ ਕਰਦੇ ਨੇ ਤਾਂ ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਪੱਟੀ ਮਿਸ ਹੋ ਚੁੱਕੀ ਆ ਉੱਪਰ ਕੇ ਹੁਣ ਨਹੀਂ ਆ ਸਕਦਾ ਉਹ ਕਹਿੰਦੇ ਸੀ ਨਾ ਸੁਖਬੀਰ ਬਾਦਲ ਨੇ ਕਿਹਾ ਸੀ ਕਿਰਾ ਅਕਾਲੀ ਦਲ ਦਾ ਬਾਲਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਬੋਗੇ ਉਹ ਨਹੀਂ ਕਹਿੰਦਾ ਉੱਛਲ ਕੇ ਆਉਣਗੇ ਤੁਹਾਡੀ ਛਾਤੀ 'ਚ ਵੱਜਣਗੇ ਪਰ ਮੈਨੂੰ ਲੱਗਦਾ ਵੀ ਉਹ ਸਪਰਿੰਗ ਕੰਮ ਕਰਨੋਂ ਹਟ ਗਿਆ ਕਿਹੜੇ 스프ਿੰਗ ਜਿਹੜੇ 스프ਿੰਗ ਸੀ ਨਾ ਉਹ ਪੰਜਾਬ ਦੇ ਲੋਕਾਂ ਨੇ ਤੋੜ ਮਰੋੜਤੇ ਆ ਤੇ ਤਾਲੇ ਲਾ ਦਿੱਤੇ ਆ ਵਾਕਈ ਪੰਜਾਬ ਦੇ ਅੰਦਰ ਸਰਕਾਰ ਨਹੀਂ ਵਰਨੀ ਹੁਣ ਤਾਂ ਸੁਖਵੀਰ ਸਿੰਘ ਬਾਦਲ ਦਾ ਬਿਕਰਮ ਮਜੀਠੀਏ ਦਾ ਉਹਨਾਂ ਦੀ ਧਰਮ ਪਤਨੀ ਹਰਸਮਰਤ कौर ਬਾਦਲ ਦਾ ਪੰਜਾਬ ਦੇ ਲੋਕਾਂ ਨੇ ਮਜ਼ਾਕ ਬਣਾ ਦਿੱਤਾ ਐਸੇ ਕਰਕੇ ਦਾ ਮਜ਼ਾਕੀਆ ਵੀਡੀਓ ਜਿਹੜੀਆਂ ਹੁੰਦੀਆਂ ਨੇ ਉਹ ਇਹਨਾਂ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਤਾਂ ਠੀਕਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ 99 ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ